ਸਤਿ ਸ਼੍ਰੀ ਅਕਾਲ ਦੋਸਤੋ। ਊਨਾ ਦੇ ਵਿੱਚ ਟਰੈਕਟਰ ਪਾਰਟ ਬਣਾਉਣ ਵਾਲੀ ਫੈਕਟਰੀ ਤਬਾਹ ਕੇ- ਕਰਕੇ ਰੱਖ ਦਿੱਤੀ ਪਾਣੀ ਨੇ। ਤਸਵੀਰ ਦੇਖੋ, ਤਬਾਹੀ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਟਰੈਕਟਰ ਪਾਰਟ ਬਣਾਉਣ ਵਾਲੀ ਫੈਕਟਰੀ ਦਾ ਹਾਲ ਹੈ, ਜਿੱਥੇ ਚਾਰੇ ਪਾਸੇ ਤੁਹਾਨੂੰ ਤਬਾਹੀ ਹੀ ਤਬਾਹੀ ਨਜ਼ਰ ਆਊਗੀ। ਹਰ ਪਾਸੇ ਬੁਰਾ ਹਾਲ ਹੈ, ਹਰ ਪਾਸੇ ਜਿਹੜਾ ਉਹ ਸਮਾਨ ਆਪਣੀ ਜਗ੍ਹਾ ਤੇ ਨਹੀਂ ਹੈਗਾ। ਦੇਖੋ ਇਹ ਕੀ ਹਾਲ ਹੈ, ਕਿੱਥੇ ਗੱਡੀਆਂ ਖੜੀਆਂ, ਕਿੱਥੇ ਪਹੁੰਚਾਤੀਆਂ। ਵੱਡੇ ਵੱਡੇ ਟਰੱਕ ਟਿੱਪਰ ਹਿਲਾ ਕੇ ਰੱਖ ਦਿੱਤੇ। ਚਾਰੇ ਪਾਸੇ ਤੁਹਾਨੂੰ ਤਬਾਹੀ ਹੀ ਤਬਾਹੀ ਨਜ਼ਰ ਆਊਗੀ। ਦੇਖੋ ਵਹੀਕਲਾਂ ਦਾ ਕੀ ਹਾਲ ਕੀਤਾ। ਇਹ ਬਹੁਤ ਛੋਟੀ ਚੀਜ਼ ਹੈ, ਇਸ ਤੋਂ ਬਹੁਤ ਵੱਡਾ ਨੁਕਸਾਨ ਆ। ਦੇਖੋ ਪਲਾਂਟ ਦਾ ਕੀ ਹਾਲ ਹੈ। ਤਾਂ ਤਸਵੀਰ ਦੇਖੋ, ਫੈਕਟਰੀ ਦਾ ਹਾਲ ਕੀ ਹੋਇਆ। ਟਰੈਕਟਰ ਪਾਰਟ ਬਣਾਉਣ ਵਾਲੀ ਫੈਕਟਰੀ ਉਜਾੜ ਕੇ ਰੱਖ ਦਿੱਤੀ ਹੈ ਦੇਖੋ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ, ਜਿੱਥੇ ਟਰੈਕਟਰ ਪਾਰਟ ਬਣਾਉਣ ਵਾਲੀ ਫੈਕਟਰੀ ਦਾ ਹਾਲ ਦੇਖ ਲਓ, ਉਜਾੜ ਕੇ ਰੱਖ ਦਿੱਤੀ ਹੈ ਪੂਰੀ ਤਰ੍ਹਾਂ ਫੈਕਟਰੀ। ਹਰ ਇੱਕ ਚੀਜ਼, ਮਸ਼ੀਨਾਂ ਦੇਖੋ, ਕਈ ਕਈ ਕੁਇੰਟਲ ਦੀਆਂ, ਸੈਂਕੜੇ ਕੁਇੰਟਲ ਦੀਆਂ ਇਹ ਮਸ਼ੀਨਾਂ ਜਿਹੜੀਆਂ ਨੇ ਉਹ ਹੈ ਤਬਾਹ ਕਰਕੇ ਰੱਖਤੀਆਂ। ਦੇਖ ਲਓ ਕਿਸ ਤਰ੍ਹਾਂ ਦੀਆਂ ਇਹ ਤਸਵੀਰਾਂ ਸਾਹਮਣੇ ਨੇ ਤੁਹਾਡੇ। ਰਮੇਸ਼, ਉਹ ਤੇ ਉਹ ਤਸਵੀਰ ਦਿਖਾਓ। ਦੇਖੋ ਵੱਡੀਆਂ ਵੱਡੀਆਂ ਮਸ਼ੀਨਾਂ ਦਾ ਦੇਖੋ ਹਾਲ ਕੀ ਕਰ ਦਿੱਤਾ ਹੈ ਪਾਣੀ ਨੇ। ਪੂਰਾ ਪਲਾਂਟ ਹੈ ਜਿਹੜਾ ਉਹ ਤਬਾਹ ਕਰਕੇ ਰੱਖ ਦਿੱਤਾ। ਸੈਂਕੜੇ ਕਰੋੜ ਰੁਪਏ ਦਾ ਨੁਕਸਾਨ ਹੈ ਉਹ ਇਹ ਨਜ਼ਰ ਆ ਰਿਹਾ। ਤਾਂ ਤਬਾਹ ਤਬਾਹੀ ਹੀ ਤਬਾਹੀ ਹੈ ਜਿਹੜੀ ਹਰ ਜਗ੍ਹਾ ਤੁਹਾਨੂੰ ਨਜ਼ਰ ਆ ਰਹੀ ਹੈ। ਤਬਾਹੀ ਦਾ ਮੰਜ਼ਰ ਦੇਖੋ। ਤਾਂ ਤਬਾਹੀ ਦਾ ਮੰਜ਼ਰ ਦੇਖੋ ਤੁਸੀਂ, ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਦੇਖੋ ਇਹ ਟਰੱਕ ਟਰਾਲੀਆਂ, ਵੱਡੀਆਂ ਵੱਡੀਆਂ ਟਰਾਲੀਆਂ ਕਿਸ ਤਰ੍ਹਾਂ ਪੁੱਠੀਆਂ ਕਰਤੀਆਂ ਪਾਣੀ ਨੇ। ਇਹ ਦੇਖੋ, ਇਹ ਰਮੇਸ਼ ਦਿਖਾਉਂਦੇ ਰਹੋ ਨਾਲ ਦੀ ਨਾਲ। ਤਾਂ ਇਹ ਤਸਵੀਰ ਦੇਖੋ ਤੁਸੀਂ, ਹਰ ਇੱਕ ਚੀਜ਼ ਆ ਜਿਹੜੀ ਉਹ। ਤਾਂ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਸੀਂ। ਦੇਖ ਸਕਦੇ ਹੋ ਕਿੰਨਾ ਖਤਰਨਾਕ ਮੰਜ਼ਰ ਹੈ, ਕਿੰਨੀਆਂ ਖਤਰਨਾਕ ਤਸਵੀਰਾਂ ਨੇ, ਇਹ ਰੌਂਗਟੇ ਖੜੇ ਕਰ ਦੇਣਗੇ ਤੁਹਾਡੇ। ਖਤਰਨਾਕ ਸੈਲਾਬ ਹੈ ਜਿਹੜਾ ਉਹ ਇੱਥੇ ਆਇਆ ਹੈ। ਰਮੇਸ਼, ਇਹ ਤਸਵੀਰ ਦਿਖਾਓ ਤੁਸੀਂ ਕਿ ਕਿਸ ਤਰ੍ਹਾਂ ਲੱਖਾਂ ਰੁਪਏ ਦੀਆਂ ਗੱਡੀਆਂ ਦਾ ਹਾਲ ਕੀ ਕੀਤਾ ਹੋਇਆ ਹੈ, ਵਹੀਕਲਾਂ ਦਾ ਹਾਲ ਕੀ ਹੋ ਗਿਆ ਹੈ। ਚਾਰੇ ਪਾਸੇ ਜਿਹੜਾ ਉਹ ਤਬਾਹੀ ਹੀ ਤਬਾਹੀ ਨਜ਼ਰ ਆ ਰਹੀ ਹੈ ਤੁਹਾਨੂੰ। ਹਰ ਇੱਕ ਚੀਜ਼ ਆ ਜਿਹੜੀ ਉਹ।